ਮੇਰੇ ਦਿਲ ਦੀ ਐ ਰੀਝ ਤੁਹਾਡੀ ਕਰਨੀ ਐ ਦੀਦ, ਮੇਰੇ ਦਿਲ ਦੀ ਐ ਰੀਝ ਤੁਹਾਡੀ ਕਰਨੀ ਐ ਦੀਦ। ਤੁਹਾਡਾ ਸੁਣਿਆ ਗੁਰੂ ਜੀ ਬੜਾ ਸੋਹਣਾ ਦਰਬਾਰ, ਸੁਣਿਆ ਗੁਰੂ ਜੀ ਬੜਾ ਸੋਹਣਾ ਦਰਬਾਰ। ਆ ਕੇ ਦਿੱਲੀ ਮੰਦਰ ਤੁਹਾਡਾ, ਆ ਕੇ ਦਿੱਲੀ ਮੰਦਰ ਤੁਹਾਡਾ ਕਰਨਾ ਦੀਦਾਰ, ਆ ਕੇ ਦੁੱਗਰੀ ਮੰਦਰ ਤੁਹਾਡਾ ਕਰਨਾ ਦੀਦਾਰ, ਆ ਕੇ ਦਿੱਲੀ ਮੰਦਰ ਤੁਹਾਡਾ ਕਰਨਾ ਦੀਦਾਰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਰਬਜੀਤ ਸਿੰਘ ਰਟੋਲਾ। ਅਕਸਰ ਸਮੇਂ-ਸਮੇਂ ਸਿਰ ਅਸੀਂ ਜਿਹੜੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਨਿਮਾਣਾ ਖੱਟਣ ਵਾਲੀਆਂ ਹਸਤੀਆਂ ਨੇ, ਅਸੀਂ ਜਿਹੜਾ ਦਰਸ਼ਕਾਂ ਨੂੰ ਰੂਬਰੂ ਕਰਦੇ ਰਹਿਣਾ। ਅੱਜ ਸਾਡੇ ਨਾਲ ਜਿਹੜੇ ਕਿ ਕਿਸੇ ਜਾਨ ਮਤਾਨ ਦੇ ਨਹੀਂ ਮੁਹਤਾਜ ਹੈਗੇ, ਜਾਣ ਪਛਾਣ ਦੇ, ਪਿਛਲੇ ਲੰਬੇ ਸਮੇਂ ਤੋਂ ਗਾਇਕੀ ਦੇ ਖੇਤਰ ਦੇ ਵਿੱਚ ਧੁਰਾ ਮਨਾ ਚੁੱਕੇ ਹਨ, ਅਖਤਰ ਅਲੀ ਜੀ ਮਤੋਈ ਸਾਡੇ ਨਾਲ ਰੂਬਰੂ ਹੋਣ ਲੱਗੇ ਨੇ। ਗੱਲ ਕਰਾਵਾਂਗਾ ਉਹਨਾਂ ਦੇ ਨਾਲ, ਜਿਨ੍ਹਾਂ ਦਾ ਕਿ ਸੱਭਿਆਚਾਰ ਨੂੰ ਲੈ ਕੇ ਤਾਂ ਬਹੁਤ ਟਰੈਕ ਜਿਹੜੇ ਹੈਗੇ ਨੇ ਦਰਸ਼ਕਾਂ ਦੇ ਰੂਬਰੂ ਕੀਤੇ ਨੇ। ਵੱਖਰੇ ਕਿਸਮ ਦਾ ਜਿਹੜਾ ਹੈਗਾ ਟਰੈਕ ਇਹ ਲੈ ਕੇ ਜਿਹੜੇ ਹੈਗੇ ਨੇ ਧਾਰਮਿਕ ਟਰੈਕ ਲੈ ਕੇ ਸੰਗਤਾਂ ਦੀ ਜਿਹੜੀ ਹੈਗੀ ਆ ਕਚਹਿਰੀ ਦੇ ਵਿੱਚ ਹਾਜ਼ਰ ਹੋਣਗੇ। ਗੱਲ ਕਰਾਵਾਂਗਾ ਉਹਨਾਂ ਦੇ ਨਾਲ ਇਸ ਸੰਬੰਧ ਵਿੱਚ ਕੀ ਕਹਿਣਾ। ਅਖਤਰ ਜੀ, ਪਹਿਲਾਂ ਸਾਡੇ ਚੈਨਲ ਆਉਂਦੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। On Air ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਬਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਐਨ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਪਿਛਲੇ ਲੰਬੇ ਸਮੇਂ ਤੋਂ ਸੱਭਿਆਚਾਰ ਦੀ ਸੇਵਾ ਕੀਤੀ ਆ, ਧਾਰਮਿਕ ਟਰੈਕ ਕੀਤਾ, ਕਿਵੇਂ ਮਨ ਦੇ ਵਿੱਚ ਫੁਰਨਾ ਫੁਰਿਆ ਵੀ ਜਿਹੜਾ ਹੈਗਾ ਇੰਨਾ ਲੰਬਾ ਸਮਾਂ ਸੱਭਿਆਚਾਰਕ ਗੀਤ ਗਾਏ ਨੇ, ਧਾਰਮਿਕ ਵੀ ਕਰੀਏ ਆਪਾਂ?
ਹਾਂਜੀ।
ਕਿਸ ਸੰਬੰਧਿਤ ਜਿਹੜਾ ਧਾਰਮਿਕ ਗੀਤ ਕੀਤਾ ਜੀ?
ਇਹ ਜੀ ਮੈਂ ਐਕਚੁਅਲੀ ਇੱਕ ਫੰਕਸ਼ਨ ਤੇ ਗਿਆ ਸੀਗਾ ਤੇ ਫੰਕਸ਼ਨ ਸੀਗਾ ਉਹ ਜਾਗਰਣ ਦਾ। ਅਸੀਂ ਜਾਗਰਣ ਕਰ ਰਹੇ ਸੀ ਤੇ ਉੱਥੇ ਕੁਛ ਸੰਗਤ ਮੈਨੂੰ ਗੁਰੂ ਜੀ ਦੀ ਮਿਲੀ, ਜਿਨ੍ਹਾਂ ਦਾ ਦਿੱਲੀ ਛਤਰਪੁਰ ਚ ਦਰਬਾਰ ਹੈ ਔਰ ਦੁੱਗਰੀ ਵੀ ਹੈ ਆਪਣੇ। ਸੋ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਲਈ ਵੀ ਕੋਈ ਭਜਨ ਕਰੋ, ਭੇਟ ਕਰੋ। ਤਾਂ ਉਹ ਮੇਰੇ ਜ਼ਿਹਨ 'ਚ ਇੱਕ ਆਈਡੀਆ ਆਇਆ, ਤਾਂ ਉੱਥੋਂ ਮੈਂ ਉਹ ਪ੍ਰੋਸੈਸ ਨੂੰ ਸ਼ੁਰੂ ਕਰਤਾ। ਸੋ ਪ੍ਰੋਸੈਸ ਇੰਨਾ ਕੁ ਵਧੀਆ ਰਿਹਾ, ਇਹਨੂੰ ਲਿਖਿਆ ਬੱਗੇ ਬਰੌਂਗੇ ਨੇ ਹੈ ਤੇ ਜਿਹੜਾ ਇਹਦਾ ਮਿਊਜ਼ਿਕ ਹੈ ਜੀ ਉਹ ਅਮਦਾਦ ਅਲੀ ਨੇ ਕੀਤਾ ਤੇ ਗਾਇਆ Akhtar Ali Matoi ਨੇ ਹੈ। ਵਾਈਟ ਹਿੱਲ ਨੇ ਇਹਨੂੰ ਰਿਲੀਜ਼ ਕੀਤਾ ਹੈ, ਇਹ ਰਿਲੀਜ਼ ਹੋ ਚੁੱਕਿਆ। ਸੋ ਸਾਰੇ ਜਾਣੇ ਇਹਨੂੰ ਪਿਆਰ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਜਿਹੜਾ ਤੁਸੀਂ ਧਾਰਮਿਕ ਟਰੈਕ ਕੀਤਾ ਹੈਗਾ, ਸਾਡੇ ਦਰਸ਼ਕਾਂ ਦੇ ਰੂਬਰੂ ਉਸ ਧਾਰਮਿਕ ਟਰੈਕ ਦੀਆਂ ਸਥਾਈ ਅੰਤਰ ਜ਼ਰੂਰ ਸਾਂਝਾ ਕਰੋ, ਕਿਉਂਕਿ ਜਿਹੜੇ ਦਰਸ਼ਕ ਹੈਗੇ ਨੇ ਇਹ ਦੇਖਣਾ ਚਾਹੁੰਦੇ ਹੁੰਦੇ ਨੇ ਵੀ ਕਿੱਦਾਂ ਦਾ ਜਿਹੜਾ ਹੈਗਾ ਧਾਰਮਿਕ ਕੀਤਾ, ਇੱਕ ਤਰ੍ਹਾਂ ਦਾ ਹਊਆ ਹੁੰਦਾ ਲੋਕਾਂ ਦੇ ਵਿੱਚ।
ਜੀ ਜੀ ਜੀ, ਉਹ ਹੈਗਾ ਜੀ, ਉਸ ਦਾ ਟਾਈਟਲ ਹੈਗਾ ਜੀ ਜੈ ਗੁਰੂ ਜੀ।
ਮੇਰੇ ਦਿਲ ਦੀ ਐ ਰੀਝ ਥੋਡੀ ਕਰਨੀ ਐ ਦੀਦ, ਮੇਰੇ ਦਿਲ ਦੀ ਐ ਰੀਝ ਥੋਡੀ ਕਰਨੀ ਐ ਦੀਦ, ਤੁਹਾਡਾ ਸੁਣਿਆ ਗੁਰੂ ਜੀ ਬੜਾ ਸੋਹਣਾ ਦਰਬਾਰ, ਸੁਣਿਆ ਗੁਰੂ ਜੀ ਬੜਾ ਸੋਹਣਾ ਦਰਬਾਰ, ਆ ਕੇ ਦਿੱਲੀ ਮੰਦਰ ਤੁਹਾਡਾ, ਆ ਕੇ ਦਿੱਲੀ ਮੰਦਰ ਤੁਹਾਡਾ ਕਰਨਾ ਦੀਦਾਰ, ਆ ਕੇ ਦੁੱਗਰੀ ਮੰਦਰ ਤੁਹਾਡਾ ਕਰਨਾ ਦੀਦਾਰ, ਆ ਕੇ ਦਿੱਲੀ ਮੰਦਰ ਤੁਹਾਡਾ ਕਰਨਾ ਦੀਦਾਰ। ਏਦਾਂ ਦਾ ਭਜਨ।
ਬਹੁਤ ਖੂਬ ਜਿਹੜਾ ਹੈਗਾ ਭਜਨ ਗਾਇਆ ਗਿਆ ਹੈਗਾ। ਲੇਖਣੀ ਪੱਖੋਂ ਵੀ ਕਹਿ ਲਓ ਆਪਾਂ ਤੇ ਗਾਇਕੀ ਪੱਖੋਂ ਵੀ ਪੂਰਾ ਜਿਹੜਾ ਹੈਗਾ ਖਰਾ ਸੋਨਾ ਕਹਿ ਸਕਦੇ ਹਾਂ ਆਪਾਂ। Akhtar Ali Matoi ਦੀ ਗਾਇਕੀ ਨੂੰ ਤਾਂ ਆਪਾਂ ਨਹੀਂ ਨਿੰਦ ਸਕਦੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗੇ ਨੇ ਖਾਨਦਾਨੀ ਗਾਇਕੀ ਆ, ਜਿਹੜਾ ਹੈਗਾ ਵਿਰਾਸਤ ਵਿੱਚ ਮਿਲੀ ਆ, ਇਹ ਤਾਂ ਕੋਈ ਅਤਕਥਨੀ ਨਹੀਂ ਹੈਗੀ। ਬਹੁਤ ਸੋਹਣੀਆਂ ਜਿਹੜੀਆਂ ਹੈਗੀਆਂ ਹੁਣ ਤੱਕ ਇਹਨਾਂ ਦਾ ਕੈਸਟਾਂ ਆਈਆਂ, ਪੁਰਾਣੀਆਂ ਵੀ ਆਈਆਂ, ਸੱਭਿਆਚਾਰਕ ਵੀ ਆਈਆਂ, ਉਹਨਾਂ ਦੀ ਮੈਂ ਗੱਲ ਕਰੂੰਗਾ ਵੀ ਉਹਨਾਂ ਦੇ ਵਿੱਚੋਂ ਵੀ ਜਿਹੜੇ ਪਾਪੂਲਰ ਤੁਹਾਡੇ ਇੱਕ ਦੋ ਸਾਈ ਅੰਤਰੇ ਜਿਹੜੇ ਹੈਗੇ ਨੇ ਦਰਸ਼ਕਾਂ ਜ਼ਰੂਰ।
ਹਾਂਜੀ, ਜ਼ਰੂਰ ਜ਼ਰੂਰ। ਸਰਬਜੀਤ ਜੀ, ਇੱਕ ਮੇਰਾ ਗਾਣਾ ਬੜਾ ਸੁਪਰ ਡੁਪਰ ਹਿੱਟ ਹੋਇਆ ਸੀ, ਨਦੀ ਕਿਨਾਰੇ ਬੁਲਬੁਲ ਬੈਠੀ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਛੱਲੀ ਦਾ, ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਜੀ ਨੀ ਲੱਗਦਾ ਕੱਲੀ ਦਾ, ਆ ਜਾ ਵੇ ਮਾਹੀਆ, ਆ ਜਾ ਵੇ ਮਾਹੀਆ। ਇਹ ਗਾਣਿਆਂ ਦੇ ਨਾਲ ਨਾਲ ਜਦੋਂ ਬਹੁਤ ਸਾਰਾ ਪਿਆਰ ਦਿੱਤਾ ਲੋਕਾਂ ਨੇ, ਚਾਹਣ ਵਾਲਿਆਂ ਨੇ, ਪੰਜਾਬੀ ਸਰੋਤਿਆਂ ਨੇ, ਇਹ ਟੇਪ ਮੇਰੀ ਜੀ 94 ਦੇ ਵਿੱਚ ਆਈ ਸੀ, ਸੰਨ 1994 ਦੇ ਵਿੱਚ। ਇਹ ਲਿਖਿਆ ਗੀਤ ਬਾਂਸਲ ਬਾਪਲੇ ਵਾਲਿਆਂ ਨੇ ਸੀ ਔਰ ਮਿਊਜ਼ਿਕ ਗੁਰੂ ਜੀ ਜਨਾਬ ਚਰਨਜੀਤ ਅਹੂਜਾ ਸਾਹਿਬ ਦਾ, ਤੇ ਸਾਗਾ ਮਿਊਜ਼ਿਕ ਕੈਸਟ ਕੰਪਨੀ 'ਚ ਇਹ ਕੈਸਟ ਆਈ ਸੀ। ਉਸ ਤੋਂ ਬਾਅਦ ਫਿਰ ਸਿੰਗਲ ਟਰੈਕਾਂ ਦਾ ਚੱਲ ਪਿਆ ਸਿਸਟਮ। ਮੇਰਾ ਤੇ ਇੱਕ ਫਿਰੋਜ਼ ਖਾਨ ਦਾ ਗਾਣਾ ਬੜਾ ਸੁਪਰ ਡੁਪਰ ਹਿੱਟ ਹੋਇਆ ਜੀ, ਉਹ ਤੁਹਾਡੀ ਨਜ਼ਰ ਕਰ ਰਹੇ ਹਾਂ। ਲਾ ਦੇ ਮੁਖ ਤੋਂ ਨਕਾਬ ਅਸਾਂ ਕਰਨਾ ਅਦਾਬ, ਵੱਖ ਜੱਗ ਤੋਂ ਜਨਾਬ ਤੇਰਾ ਹੁਸਨ ਸ਼ਬਾਬ, ਐਵੇਂ ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਤੈਨੂੰ ਆਸ਼ਿਕਾਂ ਨੇ ਮੰਨਿਆ ਖੁਦਾ ਸੋਹਣਿਆ। ਇਹ ਗਾਣਾ ਬਹੁਤ ਸੁਪਰ ਡੁਪਰ ਹਿੱਟ ਰਿਹਾ। ਇੱਕ ਆਪਾਂ ਪਿੱਛੇ ਜਿਹੇ ਦਿੱਤਾ ਸੀ ਯਾਰ ਨੂੰ ਮਨਾ, ਤੁਹਾਨੂੰ ਯਾਦ ਹੋਣਾ, ਉਹ ਵੀ ਵਾਈਟ ਹਿੱਲ ਨੇ ਰਿਲੀਜ਼ ਕੀਤਾ ਸੀਗਾ। ਸੋ ਉਹ ਵੀ ਗਾਣਾ ਬਹੁਤ ਅੱਛਾ ਰਿਹਾ। ਉਹ ਸੀਗਾ ਹੋ ਲੱਗੀ ਤੋਂ ਬਗੈਰ ਕਦੇ ਮਿਟਦੀ ਨੀ ਦੂਰੀ, ਇਸ਼ਕੋਂ ਬਗੈਰ ਹਰ ਗੱਲ ਹੈ ਅਧੂਰੀ। ਤਾਈਓ ਫਿਰਦੇ ਫੱਕਰ ਹੋ ਕੇ ਬੇਪਰਵਾਹ, ਫਿਰਦੇ ਫੱਕਰ ਹੋ ਕੇ ਬੇਪਰਵਾਹ, ਬੰਨ ਘੁੰਗਰੂ ਪੈਰਾਂ 'ਚ ਲੈਂਦੇ, ਬੰਨ ਘੁੰਗਰੂ ਪੈਰਾਂ 'ਚ ਲੈਂਦੇ, ਯਾਰ ਨੂੰ ਮਨਾ ਲੈਂਦੇ, ਯਾਰ ਨੂੰ ਮਨਾ ਲੈਂਦੇ, ਯਾਰ ਨੂੰ ਮਨਾ ਲੈਂਦੇ, ਯਾਰ ਨੂੰ ਮਨਾ ਲੈਂਦੇ, ਯਾਰ ਨੂੰ ਮਨਾ। ਅਖਤਰ ਅਲੀ।
ਬਹੁਤ ਖੂਬ ਜਿਹੜਾ ਹੈਗਾ ਅਖਤਰ ਅਲੀ, ਪ੍ਰਮਾਤਮਾ ਵੱਲੋਂ ਗੋਡ ਗਿਫਟ ਬਖਸ਼ਿਆ ਹੋਇਆ ਆਵਾਜ਼ ਦਾ, ਸੂਫੀ ਗਾਇਕੀ ਇਹਨਾਂ ਦੇ ਪੱਲੇ ਆਈ ਆ, ਸੇਵਾ ਨਿਭਾ ਰਹੇ ਨੇ ਲੰਬੇ ਸਮੇਂ ਤੋਂ। ਗੱਲ ਕਰਾਂਗੇ ਇਹਨਾਂ ਨੂੰ ਦਰਸ਼ਕਾਂ ਦਾ ਸੁਨੇਹੇ ਦੀ ਵੀ ਇਹ ਜਿਹੜਾ ਦਰਸ਼ਕਾਂ ਨੂੰ ਸੁਨੇਹਾ ਕੀ ਦੇਣਗੇ। ਲੰਬੀ ਇੰਟਰਵਿਊ ਕਰਾਂਗੇ, ਬਹੁਤ ਲੰਬੀ ਹੋ ਜਾਣੀ ਹੈ, ਗੱਲਾਂ ਕਰਾਂਗੇ ਇਹਨਾਂ ਜ਼ਿੰਦਗੀ ਦੇ ਸੰਘਰਸ਼ ਦੀਆਂ ਬਹੁਤ ਲੰਬੀਆਂ ਹੋ ਜਾਣਗੀਆਂ, ਪਰ ਆਪਾਂ ਸਮਾਂ ਸੀਮਿਤ ਰੱਖਣਾ। ਗੱਲ ਕਰਾਂਗੇ ਲਾਸਟ ਦੇ ਵਿੱਚ ਵੀ ਦਰਸ਼ਕਾਂ ਨੂੰ ਕੀ ਮੈਸੇਜ ਦੇਣਗੇ।
ਦਰਸ਼ਕਾਂ ਨੂੰ ਇਹੀ ਮੈਸੇਜ ਹੈ ਜੀ ਵੀ ਸਾਰੇ ਜਾਣੇ ਜਿੰਨੀਆਂ ਵੀ ਅੱਜ ਤੱਕ ਮੇਰੀਆਂ ਟੇਪਾਂ ਆਈਆਂ, ਚਾਹੇ ਨਜ਼ਰਾਂ ਤੋਂ ਬਚ ਕੁੜੀਏ ਹੈ, ਚਾਹੇ ਮਹਿੰਦੀ ਹੈ, ਜਾਂ ਦੋ ਦਿਲਾਂ ਦਾ ਵਿਛੋੜਾ ਮੰਗਿਆ ਸੀ ਪਿਆਰ, ਆ ਕੁੜੀਏ ਜੰਜ ਲੈ ਕੇ ਆ ਜਾ, ਪੁੱਤ ਜੱਟ ਦਾ ਤੇਰੇ ਬਿਨ, ਔਰ ਬਹੁਤ ਸਾਰੇ ਮਹਾਰਿਸ਼ੀ ਵਾਲਮੀਕ ਜੀ ਦੇ ਭਜਨ, ਔਰ ਬਹੁਤ ਸਾਰੇ ਸ਼ਬਦ ਗੁਰੂ ਰਵਿਦਾਸ ਮਹਾਰਾਜ ਜੀ ਦੇ, ਬਹੁਤ ਸਾਰੀਆਂ ਭੇਟਾਂ, ਜਿੱਦਾਂ ਅਸੀਂ ਹੁਣ ਕੀਤਾ ਇਹ ਭਜਨ ਜੈ ਗੁਰੂ ਜੀ ਜੀ ਦਾ ਟਾਈਟਲ ਹੈ, ਲਿਖਿਆ ਬੱਗੇ ਬਰੌਂਗੇ ਨੇ ਔਰ ਅਮਦਾਦ ਜੀ ਨੇ ਮਿਊਜ਼ਿਕ ਦਿੱਤਾ, ਗਾਇਆ ਉਹਨੂੰ Akhtar Ali Matoi ਨੇ ਹੈ, ਔਰ ਵਾਈਟ ਹਿੱਲ ਨੇ ਉਹ ਰਿਲੀਜ਼ ਕਰਤਾ, ਵਾਈਟ ਹਿੱਲ ਨੇ ਰਿਲੀਜ਼ ਕਰਤਾ। ਤੁਸੀਂ ਉਹਨੂੰ ਸੁਣੋ, ਲਾਈਕ ਕਰੋ, ਸ਼ੇਅਰ ਕਰੋ। ਲਾਸਟ ਦੇ ਵਿੱਚ ਮੈਂ ਇੱਕੋ ਹੀ ਬੇਨਤੀ ਕਰੂੰਗਾ ਸਾਡੇ ਪੰਜਾਬੀ ਸਰੋਤਿਆਂ ਨੂੰ, ਪੂਰੀ ਦੁਨੀਆ ਦੇ ਭਰ ਦੇ ਸਰੋਤਿਆਂ ਨੂੰ ਵੀ ਸਾਫ਼ ਸੁਥਰਾ ਸੁਣੋ, ਸਾਫ਼ ਸੁਥਰਾ ਦੇਖੋ ਤੇ ਸਾਫ਼ ਸੁਥਰੇ ਨੂੰ ਪ੍ਰਮੋਟ ਕਰੋ ਔਰ ਆਪਣੇ ਬੱਚਿਆਂ ਨੂੰ ਸੁਣਾਓ, ਕਿਉਂਕਿ ਜੇ ਸਾਡੇ ਗਾਣੇ ਅੱਛੇ ਹੋਣਗੇ, ਸ਼ੂਰਵੀਰਾਂ ਵਾਲੇ ਹੋਣਗੇ, ਧਾਰਮਿਕ ਖਿਆਲਾਂ ਦੇ ਹੋਣਗੇ ਜਾਂ ਸਾਡੀ ਸਪੋਰਟਸ ਵਾਲੇ ਹੋਣਗੇ, ਨਸ਼ਿਆਂ ਤੋਂ ਹਥਿਆਰਾਂ ਤੋਂ ਦੂਰ ਹੋਣਗੇ, ਤਾਂ ਸਾਡੀ ਆਉਣ ਵਾਲੀ ਜਨਰੇਸ਼ਨ ਚੜ੍ਹਦੀ ਕਲਾ 'ਚ ਰਹੂਗੀ। ਮੈਂ ਇਹੀ ਅਰਦਾਸ ਕਰਦਾ।
ਧੰਨਵਾਦ ਜੀ ਸਾਡੇ On Air ਨੂੰ ਸਮਾਂ ਦੇਣ ਵਾਸਤੇ।
Thank you ਭਾਜੀ, On Air ਦਾ ਤੇ ਮੈਂ ਸਰਬਜੀਤ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਦਾ। Thank you ਭਾਜੀ, ਸਤਿ ਸ਼੍ਰੀ ਅਕਾਲ।
ਦਾ ਕਿ ਫਿਲਮ ਇੰਡਸਟਰੀ ਤੱਕ ਚਲੋ ਆਪਾਂ ਨਾ ਹੈਗਾ, ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਸਾਫ਼ ਸੁਥਰੀ ਗਾਇਕੀ ਲੈ ਕੇ ਜਿਹੜੇ ਦਰਸ਼ਕਾਂ ਦੇ ਰੂਬਰੂ ਹੁੰਦੇ ਨੇ ਹਰ ਵਾਰੀ, ਇਸ ਵਾਰ ਵੀ ਜਿਹੜਾ ਧਾਰਮਿਕ ਟਰੈਕ ਲੈ ਕੇ ਆਏ ਨੇ, ਅਸੀਂ ਵੀ ਆਸ ਕਰਦੇ ਹਾਂ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕ ਜਿਹੜੇ ਹੈਗੇ ਨੇ ਭਰਵਾਂ ਹੁੰਗਾਰਾ ਦੇਣਗੇ। On Air ਲਈ ਮਲੇਰਕੋਟਲਾ ਤੋਂ ਕੈਮਰਾ ਪਰਸਨ ਗੁਲਜ਼ਾਰ ਸਿੰਘ ਦੇ ਨਾਲ ਸਰਬਜੀਤ ਸਿੰਘ ਰਟੋਲਾ।